ਐਗਰੀ ਜੀ ਦੇ ਭਾਤੇ ਕਿ ਨਾਮ ਫੁੱਲ ਤੋਂ ਮੇਰਾ ਨਾਮ ਸੁਖਦੇਵ ਸਿੰਘ ਆ ਜੀ ਸੁਖਦੇਵ ਸਿੰਘ ਜੀ ਕਿੰਨੇ ਲੈਟਰ ਨਿਕਲੇ ਆ ਇਹ ਵੀ 1 ਗ੍ਰੇਡ ਕਰੋੜ ਦੀ ਨਿਕਲੀ ਹੈ ਜੀ ਅੱਛਾ ਕੀ ਕਰਦੇ ਹੋ ਤੁਸੀਂ ਮੈਂ ਜੀ ਫੋਨ ਤਾਂ ਮੈਂ ਪਸ਼ੂ ਪਾਲਣ ਦੇ ਵਿੱਚ ਤੇ ਨੌਕਰੀ ਕਰਦਾ ਜੀ ਠੇਕੇਦਾਰੀ ਛੇਟ ਵਿੱਚ ਕਰ ਤੋਂ ਨੌਕਰੀ ਕਰ ਰਹੇ ਹਾਂ ਮੈਂ ਤਾਂ ਕਰਦਨ ਹੋ ਗਈ ਜੀ 25 26 ਸਾਲ ਹੋ ਗਈ ਅੱਛਾ ਹੂੰ ਪਹਿਲਾਂ ਖੇਤੀ ਕਰਦੇ ਤੇ ਅੱਛਾ ਜੀ ਹਾਂ ਮੰਦੇ ਭਾਂ ਦੀ ਜ਼ਮੀਨ ਵੇਚ ਤੇ ਆਣ ਜ਼ਿੰਮੇਦਾਰ ਉਹ ਨਾ ਬਈ ਪਚੂਪਾਲੇ ਤੇ ਛੇਕੇਦਾਰ ਜੀ ਤੁਹਾਨੂੰ ਮੈਂ ਦੱਸਦਾ ਹਾਂ ਗੰਵਾ ਦੀ ਸੇਵਾ ਕਰਦ ਰਿਹਾ ਚਲਾ ਬਾਈਕਰੂ ਨੇ ਛੋੜੀ ਲਾਈਟਰੀ ਪੌਂਦੇ ਤੇ ਬਾਈਕਰੂ ਦਾ ਨਾਮ ਲੈ ਕੇ ਆ ਇੱਕ ਘਰ ਦੇ ਵਿੱਚ ਕੋਣ ਕੋਣਾ ਹੈ ਘਰ ਦੇ ਵਿੱਚ ਮਾਇਆ ਮੇਰੇ ਘਰ ਵਾਲੀ ਹੈ ਜੀ ਕੁੜੀਆਂ ਦਾ ਤੇ ਬੇਟੀਆਂ ਮੇਰੇ ਤਿੰਨੇ ਉਹ ਵਿਆਹਤੀਆਂ ਮੈਂ ਕਿੰਨੀ ਤਨਖਾਹ ਦੇਈ ਤੁਹਾਨੂੰ ਮੇਰੀ ਤਨਖਾਹ ਜੀ ਹੋਣਾ ਹੈ ਕਿ ਜੀ 9600 ਮਿਲਦਾ ਜੀ ਉਹ ਯਾਹ ਜੇ ਤਾਂ ਤੇ ਇੱਕਦਮ ਜਦੋਂ ਰਾਤੋ ਰਾਤ ਕਹਿੰਦੇ ਆ ਕਿਸਮਤ ਚਮਕੀ ਤੇ ਕਿੰਦਾ ਬੜਾ ਖੁਸ਼ੀ ਹੋਈ ਜੀ ਮੈਨੂੰ ਰਾਤੋ ਰਾਤ ਮੈਂ ਕਹਿੰਦਾ ਵੀ ਮੇਰਾ ਸੋਖਾ ਮੇਰੇ ਜਿਹੜੇ 10 ਬਿਕੇ ਬਿਕਾਇ ਦਿਓ ਆ ਗਿਆ ਵਾਪਸ ਉਠੋ ਸੇ ਬੜੀ ਖੁਸ਼ੀ ਹੈ ਸਾਰੇ ਪਰਿਵਾਰ ਨੂੰ ਖੁਸ਼ੀ ਹੈ ਜੀ ਲੱਗਦਾ ਹੈਗਾ ਕਿ ਆ ਜਿਹੜੀ ਜ਼ਮੀਨ ਚਲੀ ਗਈ ਸੀ ਵਾਪਸ ਲੈ ਕੇ ਆਉਂਦਾ ਹਾਂ ਜੀ ਹਾਂ ਆਵਾਜ਼ ਗੁਰੂ ਨੇ ਭੇਜਦੀ ਗੁਰੂ ਦੀ ਕਿਰਪਾ ਹੈ ਲੋਕਾਂ ਨੌਜਵਾਨਾਂ ਨੇ ਨੌਜਾਨਾ ਇਹ ਕਰੇ ਵੀ ਨਸ਼ਾ ਲਾਓ ਨਾ ਫਿਰ ਨੂੰ ਗਰੀਬੀ ਮੇਰੀ ਆਉਂਦੀ ਰਹਦੀ ਹੈ ਮੈਂ ਦੇਖਣਾ ਹੈ ਨਸ਼ਾ ਨਹੀਂ ਸੀਰੀ ਨੂੰ ਲੈ ਕਿਰਤ ਕਰਦਾ ਰਹਾਂ ਦੁੱਖ ਸ਼ੋਕ ਇਨਸਾਨ ਤੇ ਆਉਣ ਨੇ ਆਪਦਾ ਕਿਰਤ ਕਰੋ ਕਦੇ ਐਨਾ ਕਬਰਾਓ ਨਾ ਵਾਇਗਰੂ ਤੇ ਪਾਣਾ ਰੱਖੋ ਕਿ ਕਿਸਮਤ ਅਜ ਬੰਦੇ ਨੂੰ ਹਾਂਗਾ ਕਿਸਮਤ ਕਦੇ ਖੁੱਲਦੀ ਆ ਆਪੇ ਖੁੱਲਦੀ ਆ ਹੁਣ ਜਿਹੜੀ ਨਾਮ ਦੀ ਰਸ਼ੀ ਮਿਲੀ ਆ ਉਹਦਾ ਕੀ ਕਰਾਂਗਾ ਤੁਸੀਂ ਉਹਦਾ ਜੀ ਆਪਾਂ ਕੋਈ ਪਸ਼ੂ ਪਾਲਣ ਦਾ ਪਸ਼ੂ ਰੱਖ ਲਾਗੇ ਦੋ ਅੱਛਾ ਮਿਹਨਤ ਕਰਾਂਗੇ ਜੀ ਕਿਰਤ ਕਰਾਂਗੇ ਜ਼ਿੰਮੇਵਾਰਾ ਖਿੱਤੀ ਕਰਦੇ ਆ ਪਹਿਲਾਂ ਵੀ ਗੁਰਬੀ ਆਪਦਾ ਪਸ਼ੂ ਨੂੰ ਕੱਖ ਪਾਈਆ ਉਹ ਵੀ ਖੇਤੀ ਜਿਮੀਦਾਰਾਂ ਦੇ ਹੀ ਕਰਨਾ ਹੈ ਤੇ ਹੁਣ ਆ ਜਿਹੜਾ ਕਹਿੰਦੇ ਤੁਸੀਂ ਸਾਈਕਲ ਤੇ ਰਹਿੰਦੇ ਹੋ ਹਾਂ ਜੀ ਕਰਿਆ ਮੈਂ ਤਾਂ ਸਾਈਕਲ ਤੇ ਹੀ ਹੁਣ ਵੀ ਸਾਈਕਲ ਚਲਾਉਂਦੇ ਹਾਂ ਹਾਂ ਜੀ ਹਾਂ 30 ਕਿਲੋਮੀਟਰ ਦੇ ਆ ਕੁੱਡੇ ਮਾਜਰੇ ਕੱਖਲੇ ਹੁੰਦ ਰਹੇ ਆ ਵੱਡਕ ਜਾਉਰੀ ਦੀ ਫਾਰਮ ਪਟਿਆਲੇ ਦਾ ਉੱਥੇ ਵੀ ਸਾਈਕਲ ਤੇ ਜਾਂਦਾ ਸੀ ਨੌਕਰੀ ਵੀ ਸਾਈਕਲ ਤੇ ਜਾਂਦੇ ਸੀ ਹਾਂ ਹੁਣ ਵੀ ਹਾਂ ਹਾਂ ਸਾਈਕਲ ਦੇਗੀ ਹੁਣ ਮਹਾਰਾਜ ਨੇ ਬਖਸ਼ਿਸ਼ ਕਰੀ ਗਿਆ ਲੱਗਦਾ ਫਿਰ ਗੱਡੀ-ਗੁੱਡੀ ਲਾਉਂਗੇ ਨਾ ਜੀ ਗੱਡੀ ਨਹੀਂ ਕਰਾਂ ਰੱਖਾਂਗਾ ਬਸ ਸਾਧੂ ਹੀ ਥਾਂ ਤੇ ਹਾਂ ਸਾਈਕਲ ਆਪਾਂ ਠੀਕ ਹੈ ਸਾਈਕਲ ਹਾਂ ਮੈਂ ਤਾਂ ਕਰਵਾ ਪਾਦੇ ਕਹਿੰਦੇ ਖਰਚ ਨਜਾਇਜ਼ ਨਾ ਕਰੋ ਅੱਛਾ ਕਦ ਤੋਂ ਲਟਰੀ ਬਾਰੇ ਤੁਸੀਂ ਮੈਨੂੰ ਜੀ 22 ਸਾਲ ਦਾ ਗੇੜ ਹੋ ਗਿਆ ਇਸੇ ਦੁਕਾਨ ਤੇ ਮੈਂ ਕਦੇ ਇੱਕ ਦੋ ਸਾਲ ਦੇ ਵਿੱਚ ਕਦੋਂ ਲਟਰੀ ਆ ਪਾ ਜਾਂਦੀ ਬਾਈ ਨੰਬਰ ਤੇ ਹਾਂ ਜੀ ਸਰ ਕਿਨਾਂ ਤੱਕ ਮੇਨੂੰ ਦੀਵਾਂ ਚੰਦ ਜੀਐਮਡੀ ਲੋਟਰੀ ਏਜੰਸੀ ਪਟਿਆਲਾ ਹਰੇ ਸਮਾਚ ਚੌਂਕ ਮੈਂ ਆਪਣੇ ਲਾਟਰੀ ਆਪਣੇ ਫੋਰਸ ਜੈਂਟ ਮੇਥੂ ਟਿੱਗੜ ਬਿਕਿਆ ਨਾ ਨਾਲ ਕਿਸੇ ਆਪਣੇ ਇੰਟਰਨੈਸ਼ਨਲ ਲਾਟਰੀ ਵਾਲੇ ਉਹਨਾਂ ਦੇ ਕੋੰਪਨਸ ਸਿਲ ਹੋਇਆ ਸਿਹਾਰ ਜੀ ਸੋਦੀਪ ਸਿੰਘ ਜੀ ਦਾ ਨਾਮ ਨਿਕਲਿਆ ਜਿਹੜੇ ਕਰੋੜ ਦਾ ਤਾਂ ਮੈਨੂੰ ਪਤਾ ਲੱਗਿਆ ਸਾਨੂੰ ਵੀ ਨਾਮ ਨਿਕਲਿਆ ਹੈ ਮੈਂ ਫੋਨ ਮਾਰਿਆ ਦੇਖਿਆ ਉਹਨਾਂ ਮਤਲਬ ਇੰਟਰਨੈਸ਼ਨਲ ਲਾਟਰੀ ਵਾਲੇ ਨੇ ਕਹਿੰਦੇ ਆ ਜਿਹੜਾ ਨਾਮ ਨਿਕਲਿਆ ਹੈ ਨੰਬਰ ਬੁਲਾਇਆ ਦੇਖਿਆ ਸਹੀ ਸੀਗਾ ਸਵੇਰੇ ਘਰ ਗਈ ਜਾ ਕੇ ਦੱਸਿਆ ਇਹਨੂੰ ਬੜੀ ਖੁਸ਼ੀ ਹੋਈ ਨਾਮ ਨਿਕਲਿਆ ਕਿਉਂਕਿ ਅੱਡੀ ਵੱਡੀ ਅਮਾਉਂਟ ਸੀ ਤਾਂ ਬੜੇ ਖੁਸ਼ੀ ਹੋਲੀ ਹੋਣੀ ਸਾਰਾ ਪਰਿਵਾਰ ਬੜਾ ਖੁਸ਼ ਰਿਹਾ ਮੈਨੂੰ ਲਾਇਆ ਅਪਕੈਟ ਕਿੱਡ ਕਿਵੇਂ ਕਰਨਾ ਜੀ ਜਮਾ ਖਲਾਂ ਚੱਲਣਾ ਹੈ ਮੈਂ ਕੋਈ ਗੱਲੀ ਚੋਂ ਖੁੰਜ ਆਵਾਂਗਾ ਅੱਜ ਅਸੀਂ ਦਿਨ ਮੰਗਲਵਾਰ ਟਿੱਲ ਦੇ ਜਮਾ ਖਲਾਂ ਚੱਲਨੇ ਚੰਡੀਗੜ੍ਹ ਫਿਰਦਾ ਰੋ ਕਿੰਨੇ ਮਿਲਣਗੇ ਜਿਹੜੀ ਕੋ ਟੈਸਟ ਕਰ ਦੋ 3% ਜੀ ਬਾਕੀ ਇਹਨਾਂ ਦੇ ਅਮਾਉਂਟ ਆਏਗੀ